ਆਹ ਤਾਂ ਪਤਾ ਠੀਕ ਆ, ਕਿੱਥੇ ਕੱਢਦੇ ਤੂੰ?
ਕੀ ਪਤਾ ਕਿੱਧਰ ਵਗ ਜੇ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ ਹੋ ਸਾਰੇ? ਚੱਲੇ ਹਾਂ ਖੇਤ ਪੱਠੇ ਵੱਢਣ। ਆ ਖੜੀ ਹੈ ਤਿਆਰ ਆਪਣੀ ਬੱਕੀ ਤੇ ਉਧਰ ਭਰਾਤੀ ਤੂੜੀ। ਅੱਜ ਪੈਸਿਆਂ ਦੀ ਲੋੜ ਸੀ ਨਾ ਤਾਂ ਭਰਾਤੀ, ਠੀਕ ਹੈ। ਤੇ ਆ ਦੇਖੋ, ਤੇ ਹੁਣ ਅੱਜ ਪਹਿਲੀ ਵਾਰ ਪਹਿਲੀ ਵਾਰ ਦਾਤਰ ਨਾਲ ਬਰਸੀਨ ਵੱਢ ਕੇ ਦੇਖਾਂਗੇ। ਦਾਤੀ ਨਾਲ ਤਾਂ ਬਥੇਰੀ ਵੱਢੀ ਆ, ਤੇ ਦਾਤਰ ਨਾਲ ਵੱਢ ਕੇ ਦੇਖਾਂਗੇ। ਦਾਤਰ ਲੈ ਕੇ ਆਉਣਾ ਚਾਚੇ ਕੇ ਘਰੋਂ, ਠੀਕ ਹੈ। ਤੇ ਪਹਿਲੀ ਵਾਰ ਦੇਖਾਂਗੇ ਅੱਜ ਵੀ ਕਿਵੇਂ ਐਕਸਪੀਰੀਅੰਸ ਰਹਿੰਦਾ ਉਹਦੇ ਨਾਲ, ਫਿਰ ਆਪਾਂ ਲੈ ਆਵਾਂਗੇ ਦਾਤਰ ਆਪਦਾ, ਠੀਕ ਹੈ। ਐਂ ਨਾ ਸਮਝ ਲਓ ਵੀ ਕਿਤੇ ਮੰਗ ਕੇ ਲੈ ਕੇ ਜਾਣਾ, ਆਪਦਾ ਲਿਆਵਾਂਗੇ ਤੋਂ ਬਾਅਦ। ਹੁਣ ਕਹਿ ਮੈਂ ਦੇਖਦਾ ਉਹਦੇ ਨਾਲ ਵੀ ਕਿਵੇਂ ਵੱਢਾ ਜੋ ਹੁਣ ਮੈਂ ਲੈ ਕੇ ਆਉਣਾ ਉਹਨਾਂ ਦੇ ਘਰੋਂ। ਲਓ ਜੀ, ਆਹ ਦੇਖੋ, ਆਹ ਚੱਕ ਲਿਆ ਦਾਤਰ ਤੇ ਹੁਣ ਆਪਾਂ ਜਾ ਕੇ ਇਹਦਾ ਐਕਸਪੀਰੀਅੰਸ ਦੇਖਦੇ ਹਾਂ ਵੀ ਕਿਵੇਂ ਚੱਲਣਾ। ਮੈਂ ਤਾਂ ਚਲਾਉਣਾ ਵੀ ਨਹੀਂ ਆਉਂਦਾ, ਪਹਿਲੇ ਦਿਨ ਨਾ, ਤੇ ਫਿਰ ਜਾ ਕੇ ਦੇਖਦੇ ਹਾਂ ਕੀ ਬਣਦਾ। ਸਾਡਾ ਚਾਚਾ ਵੀ ਖੜਾ, ਚਾਚਾ ਦਿਖਾਉਣਾ ਮੈਂ ਤੈਨੂੰ ਸਾਡਾ। ਇਹ ਗੱਲ ਚ ਅੱਛਾ ਚਾਚਾ, ਇਹਨਾਂ ਨਾਲ ਗੱਲਬਾਤ ਕਰਾਉਣਾ ਤੁਹਾਡੀ। ਇਹ ਆ ਦੇਖੋ, ਇਹ ਸਾਡਾ ਚਾਚਾ ਹੈ। ਕਿਵੇਂ ਚਾਚਾ?
ਠੀਕ ਆ।
ਠੀਕ ਹੈ, ਵਧੀਆ ਚੱਲੀ ਜਾਂਦਾ ਕੰਮ ਕਾਰ?
ਹੋਰ।
ਨਜ਼ਾਰੇ ਆ ਜ਼ਿੰਦਗੀ ਦਾ ਸਵਾਦ ਲੈਣਾ।
ਆ ਸਰਕਾਰ ਆਹ ਤਾਂ ਪਤਾ ਠੀਕ ਆ, ਕਿੱਥੇ ਕੱਢਦੇ ਤੂੰ?
ਕੀ ਪਤਾ ਕਿੱਧਰ ਵਗ ਜੇ।
ਹਾਂ।
ਪੰਮੀ ਹੋਰੇ ਦੇਖਣੇ ਇਹਨੂੰ,
ਪਰ ਮੈਂ ਕਿਹਾ ਤਾਂ ਹੀ ਕਹਿੰਦਾ ਵੀ ਕੀ ਤਾਂ ਕਿੱਧਰ ਵਗ ਜੇ।
ਕੀ ਪਤਾ ਲੱਗਦਾ ਨਾ ਕਿੱਧਰ ਵਗ ਜੇ। ਸਹੀ ਗੱਲ ਹੈ, ਫਿਰ ਆਪਾਂ ਕਿਹੜਾ ਕੋਈ ਮਾੜਾ ਬੋਲਣਾ।
ਨਹੀਂ, ਮਾੜਾ ਤਾਂ ਨਹੀਂ ਬੋਲਦੇ ਆਪਾਂ, ਐਂ ਤਾਂ ਕਹਿੰਦੇ ਵੀ ਠੀਕ ਆ ਭਈ, ਹੋਰ ਕੀ।
ਹਾਂ ਠੀਕ ਹੈ, ਦੁਨੀਆਦਾਰੀ ਵਧੀਆ।
ਹਾਂ, ਹੋਰ।
ਵਧੀਆ। ਸਾਡਾ ਚਾਚਾ ਸੰਗ ਗਿਆ ਭਰਾਵਾ, ਕੀ ਕਰੀਏ। ਚਾਚਾ ਕਹਿੰਦਾ ਕੀ ਪਤਾ ਕਿੱਧਰ ਨੂੰ ਵਗ ਜੇ ਇਹ। ਇੱਕ ਉਹ ਖੜਾ ਗਾ ਉੱਤੇ ਬੰਦਾ, ਉਹ ਕਾਲੀਆਂ ਐਨਕਾਂ ਵਾਲਾ, ਉਹ ਲਾਈ ਖੜਾ ਐਨਕਾਂ, ਤੁਹਾਨੂੰ ਦਿਸ ਗਿਆ ਹੋਣਾ। ਉਹ ਵੀ ਆਪਣੇ, ਉਹ ਕਹਿੰਦਾ ਮੈਂ ਅੱਜ ਕਹਿੰਦਾ ਕੋਠੇ ਤੋਂ ਛਾਲ ਮਾਰੂੰਗਾ। ਮੈਂ ਕਿਹਾ ਨਾ ਯਾਰ, ਐਡਾ ਗੁੱਸੇ ਵਾਲੀ ਗੱਲ ਤਾਂ ਤੂੰ ਨਾ ਕਰੀ। ਮੈਂ ਕਿਹਾ ਕਾਹਨੂੰ, ਮੈਂ ਕਿਹਾ ਚੰਗੇ ਚੱਲਦਾ ਹੀ ਰਹਿੰਦਾ। ਮੈਂ ਅੱਜ ਕਹਿੰਦਾ ਮੈਂ ਪਰ ਮਸਾ ਸਮਝਾਇਆ ਗਾ ਹੁਣ, ਬੰਦਾ ਸਿਆਣਾ ਨਾ, ਮਸਾ ਸਮਝਾਇਆ। ਇੱਧਰ ਤੂੜੀ ਭਰੀ ਜਾਂਦੇ ਤੇ ਫਿਰ ਖੇਤ ਜਾ ਕੇ ਦੇਖਦਾ ਆਪਾਂ ਕੁਛ ਕੀ ਬਣਦਾ ਹੈ। ਲਓ ਜੀ ਬਾਈ ਜੀ, ਆ ਗਏ ਖੇਤ ਤੇ ਇੱਧਰ ਪਾਣੀ ਚੱਲੀ ਜਾਂਦਾ ਕਣਕ 'ਚ। ਤੇ ਹੁਣੀ ਆ ਕੇ ਮੈਂ ਕਰਤਾ ਟਰੈਕਟਰ ਬੰਦ। ਆ ਦੇਖੋ, ਆਹ ਸੀ ਆਪਣੀ ਬਰਸੀਨ, ਠੀਕ ਹੈ। ਆਹ ਦੇਖੋ, ਇਹ ਆਪਣੀ ਬਰਸੀਨ ਹੈ। ਤੇ ਅੱਜ ਪਹਿਲੀ ਵਾਰ ਆ ਦਾਤਰ ਲੈ ਕੇ ਆਏ ਆ, ਠੀਕ ਹੈ, ਇਹਦੇ ਨਾਲ ਵੱਢ ਕੇ ਦੇਖਾਂਗੇ। ਤੇ ਨਾਲ ਇੱਕ ਹੋਰ ਵੀ ਚੀਜ਼ ਲੈ ਕੇ ਆਏ ਆਪਾਂ, ਇਹ ਪਾਣੀ ਵਾਲੀ ਬੋਤਲ ਵੀ ਲੈ ਕੇ ਆਏ, ਕਿਉਂਕਿ ਪਤਾ ਨਾ ਫਿਰ ਇਹ ਚੀਜ਼ ਹੀ ਇਹੋ ਜਿਹੀ ਆ। ਇਹਨੂੰ ਜਦੋਂ ਆਪਾਂ ਇੱਥੇ ਆ ਜਾਂਦੇ ਨਾ, ਇੱਥੇ ਆ ਕੇ ਵਾਰੀ ਵਾਰੀ ਮੂੰਹ ਸੁੱਕਦਾ ਵੀਰੇ, ਵਾਰੀ ਵਾਰੀ ਬਸ ਐਂ ਕਰਦਾ ਵੀ ਪਾਣੀ ਪੀ ਲਾ, ਪਾਣੀ ਪੀ ਲਾ, ਪਾਣੀ ਪੀ ਲਾ, ਐ ਮਨ ਕਰਦਾ ਭਰਾਵਾ। ਤੇ ਇੱਥੇ ਆ ਕੇ ਤਾਂ ਵੱਡੇ ਵੱਡਿਆਂ ਦੇ ਹੌਲ ਪੈ ਜਾਂਦੇ ਆ, ਆਪਾਂ ਤਾਂ ਕਿਹੜੇ ਬਾਗ ਦੀ ਮੂਲੀਆਂ ਵੀਰੇ। ਉਹ ਇੱਥੇ ਆਉਣ ਤੋਂ ਤਾਂ ਸਾਰੇ ਡਰਦੇ ਨੇ ਸਾਰੇ ਓਏ। ਜਦੋਂ ਇੱਥੇ ਘਰ ਦੇ ਕਹਿੰਦੇ ਨਾ ਵੀ ਯਾਰ ਪੱਠੇ ਜੇ ਵੱਢ ਲਿਆ, ਬਸ ਹੌਲ ਜਾ ਇੱਕ ਦਿਲ 'ਚ ਡੌਂ ਜਾ ਉੱਠ ਜਾਂਦਾ, ਹੌਲ ਜਾ ਪੈ ਜਾਂਦਾ ਗਾ। ਤੇ ਫਿਰ ਨਹੀਂ ਜੀ ਜਾ ਕਰਦਾ ਬਸ ਕਿਤੇ ਇੱਧਰ ਉੱਧਰ ਜਾਣ ਨੂੰ। ਫਿਰ ਤਾਂ ਯਾਰ ਬੇਲੀ ਵੀ ਕਹਿਣ ਲੱਗ ਜਾਂਦੇ ਆ ਵੀ ਤੂੰ ਤਾਂ ਬਸ ਕੱਲਾ ਇੱਥੇ ਹੀ ਰਹਿ ਜਾਏਗਾ ਕਦੇ, ਬਰਸੀਨ 'ਚ ਹੀ ਰਹਿ ਜਾਏਗਾ ਤੂੰ ਤਾਂ ਕਦੇ, ਐਂ ਕਹਿੰਦੇ ਨੇ ਸਾਰੇ। ਪਰ ਇਹ ਪਸ਼ੂ ਡੰਗਰਾਂ ਵਾਲਾ ਕੰਮ ਹੀ ਇਹੋ ਜਿਹਾ ਭਰਾਵਾ, ਕੀ ਕਰੀਏ ਹੁਣ। ਆਪਾਂ ਦੇਖਦੇ ਆ ਭਰਾ ਵੱਢ ਕੇ, ਤੇ ਜ਼ਰੂਰ ਦੇਖਿਓ ਐਂਡ ਤੱਕ, ਠੀਕ ਹੈ ਜੀ, ਜ਼ਰੂਰ ਦੇਖਿਓ। ਲੋ ਦੁਬਾਰੇ ਫੇਰ ਲਾਤਾ, ਬੜਾ ਨੀਵਾਂ ਜਿਹਾ ਹੋ ਰਿਹਾ ਹਨਾ। ਅੱਜ ਤਾਂ ਭਰਾਵਾ ਇੰਨਾ ਚਲਾਉਣਾ ਜਿਹਾ ਨਹੀਂ ਆ ਰਿਹਾ। ਹਜੇ ਤਾਂ ਇੰਨਾ ਭੇਤ ਭੇਤ ਜਿਹਾ ਨਹੀਂ ਆ ਰਿਹਾ, ਤੇ ਸਮਾਨ ਜਿਹਾ ਵਾਲਾ ਪਈ ਜਾਂਦਾ। ਮੈਂ ਤੁਹਾਨੂੰ ਦਿਖਾਉਣਾ, ਖੜ ਜਾਓ। ਤੇ ਇਹ ਆ ਦੇਖੋ, ਪਹਿਲੀ ਵਾਰ ਜੇ ਵੱਢ ਕੇ ਦੇਖਦਾ, ਅੜਕ ਕੇ ਡਿੱਗ ਪਈ ਸੀ। ਤੇ ਆ ਦੇਖੋ, ਐਵੇਂ ਕਸਮਾਨ ਜਿਹਾ ਪੈ ਗਿਆ। ਤੇ ਚਲ ਹੌਲੀ ਹੌਲੀ ਹਿਸਾਬ ਜਾ ਜੂਗਾ ਹਨਾ। ਤੇ ਇੱਧਰ ਦੇਖੋ, ਆ ਦਾਤੀ ਨਾਲ ਵੱਢਿਆ ਹੋਇਆ ਸੀ, ਆਹ ਵਾਢਾ ਦੇਖ ਲਓ, ਤੇ ਇੱਧਰ ਆ ਦੇਖ ਲਓ, ਆ ਇੱਧਰ। ਤੇ ਚਲੋ ਠੀਕ ਆ, ਦੇਖਦੇ ਆ ਫਿਰ। ਲਓ ਜੀ, ਹਰਾ ਵੱਢਦੇ ਵੱਢਦੇ ਤੇ ਇੱਧਰ ਕਣਕ 'ਚ ਪਾਣੀ ਚੱਲੀ ਜਾਂਦਾ ਸੀ, ਉਹ ਕਿਆਰਾ ਦੇਖਣਾ ਵੀ ਵੀ ਭਰ ਗਿਆ ਕਿ ਨਾ। ਤੇ ਆ ਦੇਖੋ ਤੁਸੀਂ, ਨਾਲੇ ਕਣਕ ਦੇਖ ਲਓ।
ਇਹ ਦੇਖੋ, ਇਹਦੇ ਇੱਧਰ ਤਾਂ ਆਇਆ ਨਹੀਂ ਪਾਣੀ। ਇਹਨੂੰ ਦੇਖ ਕੇ ਫਿਰ ਦੁਬਾਰੇ ਜਾ ਕੇ ਪੱਠੇ ਵੱਢਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਉੱਥੇ ਕਿਵੇਂ ਘਸਮਾਨ ਪਾ ਰੱਖਿਆ ਅੱਜ ਮੈਂ ਦਾਤਰ ਜੇ ਨਾਲ। ਐਵੇਂ ਤਾਂ ਉਹਦੇ ਕਹਿਣ ਵਾਂਗੂ ਕੋਈ ਚੋਰੀ ਦਾ ਵੀ ਨਹੀਂ ਵੱਢਦਾ ਹੁੰਦਾ, ਜਿਵੇਂ ਮੈਂ ਅੱਜ ਹਰਾ ਵੱਢਤਾ ਉਹਦੇ ਨਾਲ। ਲਓ ਬਾਈ, ਪਹਿਲੀ ਵਾਰ ਦਾਤਰ ਨਾਲ ਹਰਾ ਵੱਢੇ ਦਾ ਹਾਲ ਦੇਖ ਲਓ। ਐ ਤਾਂ ਉਹ ਕਹਿੰਦੇ ਨਹੀਂ ਹੁੰਦੇ ਵੀ ਐ ਤਾਂ ਕੋਈ ਚੋਰੀ ਦਾ ਵੀ ਨਹੀਂ ਵੱਢਦਾ, ਜਿਵੇਂ ਮੈਂ ਆਹ ਵੱਢਤਾ ਭਰਾਵਾ, ਆਹ ਦੇਖ ਲਓ ਲੈ ਕਿੱਥੇ ਤਾਂ ਆਹ ਆਹ ਦਾਤੀ ਨਾਲ ਵੱਢਿਆ ਹੋਇਆ ਤੇ ਆਹ ਵੱਢਿਆ ਮੈਂ ਦਾਤਰ ਨਾਲ। ਆਹ ਦੇਖ ਲਓ, ਆਹ ਪਿਆ ਦਾਤਰ ਭਰਾਵਾ, ਹਜੇ ਹੋਰ ਵੱਢਣਾ ਹੈਗਾ। ਉਹ ਇਹਦੇ ਨਾਲ ਇੱਕ ਹੈ ਤਾਂ ਨਜ਼ਾਰਾ, ਪਰ ਯਾਰ ਹਜੇ ਮੈਂ ਅੱਜ ਪਹਿਲੀ ਵਾਰ ਦੇਖਿਆ ਨਾ, ਐਕਸਪੀਰੀਅੰਸ ਵਾਸਤੇ ਲਿਆਇਆ, ਪਰ ਐਕਸਪੀਰੀਅੰਸ ਵਾਸਤੇ ਤੁਹਾਨੂੰ ਪਤਾ ਬੰਦਾ ਹੌਲੀ ਹੌਲੀ ਟ੍ਰੇਨਡ ਹੁੰਦਾ ਹੁੰਦਾ, ਠੀਕ ਹੈ। ਹੁਣ ਆਪਾਂ ਹੌਲੀ ਹੌਲੀ ਟ੍ਰੇਨਡ ਹੋ ਜਾਂਗੇ। ਤੇ ਤੁਸੀਂ ਅੱਜ ਦਾ ਹਾਲ ਦੇਖ ਲਓ ਤੇ ਆਹ ਦੇਖ ਲਓ, ਇੱਥੇ ਤੁਹਾਨੂੰ ਸਹੀ ਦਿਖ ਜੂ। ਆਹ ਦੇਖੋ ਪਾਇਆ ਪਿਆ ਨਾ ਘਸਮਾਨ। ਹਾਂ, ਆਹ ਵਾ ਘਸਮਾਨ ਹੀ ਪਾਉਣਾ ਆਪਾਂ ਦੁਨੀਆ ਤੇ ਆਏ ਕੀ ਕਰਨਾ, ਘਸਮਾਨ ਹੀ ਪਾਉਣਾ, ਘਸਮਾਨ ਘਸਮਾਨ ਪਾਉਣੀ ਆਏ ਆਪਾਂ ਦੁਨੀਆ ਤੇ, ਬਸ ਫਿਰ ਘਸਮਾਨ ਪਾਤਾ। ਆਹ ਦੇਖ ਲਓ, ਆਹ ਪਾਇਆ ਪਿਆ ਘਸਮਾਨ ਹੈ, ਘਸਮਾਨ ਹੀ ਪਾਉਣਾ ਆਪਾਂ, ਪਤਾ ਵੀ ਲੱਗੇ ਵੀ ਕੋਈ ਵੱਢ ਕੇ ਗਿਆ ਹਰਾ, ਦੇਖਣ ਵਾਲਾ ਵੀ ਕਹੇ ਨਜ਼ਰ ਨਹੀਂ ਲੱਗਦੀ ਇੱਕ ਤਾਂ ਹਰੇ ਨੂੰ। ਜੇ ਹੁਣ ਬਾਹਲਾ ਸੋਹਣਾ ਵੱਢਤਾ ਨਜ਼ਰ ਲੱਗ ਜਾਂਦੀ ਹੁੰਦੀ ਹੈ, ਆਖਣਗੇ ਭਾਣਾ ਬੜਾ ਵਾਢਾ ਯਾਰ ਉਹ ਕੀਤਾ ਹਨਾ। ਤੇ ਹੁਣ ਵਧੀਆ ਦੇਖ ਲਓ, ਨਜ਼ਰ ਨਹੀਂ ਲੱਗਦੀ, ਠੀਕ ਹੈ। ਤੇ ਬਸ ਫਿਰ ਅੱਗੇ ਤੁਹਾਨੂੰ ਦਿਖਾਉਣੇ ਆ, ਹਜੇ ਹੋਰ ਦੇਖਣਾ ਹੈ ਤਾਂ ਉੱਥੋਂ ਤੱਕ ਜਾਣਾ ਆਪਾਂ। ਤੇ ਇੱਧਰ ਆਪਣੇ ਆਸ਼ਾ ਬਾਈ ਹੋਰੇ ਖੜੇ ਨੇ, ਆਸ਼ੇ ਬਾਈ ਹੋਰੇ ਵੀ ਉਡੀਕੀ ਜਾਂਦੇ ਨੇ ਵੀ ਛੇਤੀ ਆਵੇ ਤੇ ਛੇਤੀ ਜਾਈਏ ਘਰੇ, ਘਰੇ ਜਾ ਕੇ ਚਾਹ ਪਾਣੀ ਪੀਏ। ਪਰ ਹੁਣ ਇਹ ਕਿੱਥੇ ਜਾਣ ਦਿੰਦੀ ਐ, ਕਿੱਥੇ ਜਾਣ ਦਿੰਦੀ ਐ ਇਹ ਛੇਤੀ? ਇਹ ਛੇਤੀ ਜਾਣ ਵਾਲੀ ਚੀਜ਼ ਹੀ ਨਹੀਂ ਹੈਗੀ। ਇੱਥੇ ਤਾਂ ਬੰਦਾ ਖੁੱਲਾ ਟਾਈਮ ਕੱਢ ਕੇ ਆਉਂਦਾ ਹੈਗਾ, ਹੌਲੀ ਹੌਲੀ ਕਦੇ ਬਹਿ ਗਿਆ, ਕਦੇ ਖੜਾ, ਕਦੇ ਪਾਣੀ ਪੀ ਲਿਆ, ਕਦੇ ਕੁਛ ਕਦੇ ਕੁਛ। ਤੇ ਚਲੋ ਫਿਰ ਮਿਲਦੇ ਅੱਗੇ, ਠੀਕ ਹੈ।
ਨਿਮਲਾ, ਤੇਰੇ ਲਈ ਸਰਪ੍ਰਾਈਜ਼ ਆ ਓਏ, ਸਰਪ੍ਰਾਈਜ਼ ਆ ਤੇਰੇ ਲਈ। ਪਤਾ ਪਤਾ ਹੀ ਲੱਗ ਜੂਗਾ ਵੀ ਤੇਰੇ ਵਾਸਤੇ ਸਰਪ੍ਰਾਈਜ਼ ਆ। ਬੜਾ ਤਗੜਾ ਸਰਪ੍ਰਾਈਜ਼ ਆ ਓਏ, ਉਹ ਬੜਾ ਤਗੜਾ ਸਰਪ੍ਰਾਈਜ਼ ਆ ਸੱਚੀ। ਉਰੇ ਆ ਕੇ ਦਿਖੂਗਾ ਪਰ, ਓਏ ਉਰੇ ਆ ਕੇ ਦਿਖੂਗਾ। ਆ ਗਿਆ, ਦਿਖ ਗਿਆ, ਦਿਖ ਗਿਆ। ਕਣਾ ਕਣਾ ਕਣਾ। ਉੱਚਾ ਵੱਢਾ ਗਿਆ, ਮੈਂ ਕੀ ਕਰਾਂ ਹੁਣ, ਪਹਿਲੇ ਵਾਰ ਤਾਂ ਹੀ ਵੱਢਿਆ ਜਾਂਦਾ ਹੁੰਦਾ। ਤੂੰ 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 ਨਹੀਂ ਵੱਢ ਕੇ ਦੇਖਦੀ। ਕੀ ਹੈ ਉਹਨਾਂ ਦੀ? ਉਹਨਾਂ ਦੀ ਆ।
ਨੀਆਂ ਵੱਢੀ ਨਾਲੇ ਬਣਦੀ ਕਿਉਂ ਨਹੀਂ ਬਣੂਗੀ? ਉਹ ਕਿਹੜਾ ਕਿਹੜਾ ਨਹੀਂ ਲੱਗਦਾ ਹੁੰਦਾ, ਕਿਹੜਾ ਮੈਨੂੰ ਵੀ ਨਹੀਂ ਲੱਗਿਆ ਸੀ।
ਪੂਰਾ ਜ਼ੋਰ ਜਿਹਾ ਲਾ ਕੇ ਉਹ ਕਰਿਆ ਕਰਨਾ। ਹਾਂ।
ਨਾ ਹਾਲ ਖਰਾਬ ਜਿਹਾ ਕਰੀ ਜਾਂਦਾ ਯਾਰ।
ਓਏ ਤਾਂ ਹੀ ਕਰੂਗਾ ਬਾਈ, ਫੁੱਟੂ ਵੀ ਫਿਰ ਛੇਤੀ।
ਕਿਉਂ? ਓਏ ਇੰਨਾ ਤਾਂ ਨਹੀਂ ਕਰਦਾ ਨਿਰਮਲ ਵੜਦਾ ਯਾਰ।
ਉਹ ਫਿਰ ਨਿਰਮਲ ਦਾ ਹਿਸਾਬ ਆ ਰਿਹਾ ਹੋਣਾ, ਆਪਾਂ ਨੂੰ ਕਿਹੜਾ ਹਿਸਾਬ ਆਇਆ, ਆਪਾਂ ਲਿਆਂਦਾ ਪਹਿਲੇ ਦਿਨ ਇਹ, ਪਹਿਲੇ ਦਿਨ ਤਾਂ ਹੁਣ ਲਾ ਕੇ ਲਿਆਂਦਾ, ਹੋਰ ਹੁਣ ਰੇਕ ਜਿਹਾ ਲਾ ਕੇ ਲਿਆਂਦਾ ਤੇ।
ਮੈਂ ਕਹਿੰਦਾ ਯਾਰ ਲਾਉਣ ਵਾਲਾ ਯਾਰ ਇਹ।
ਲਓ ਜੀ ਬਾਈ ਜੀ, ਹੋ ਗਏ ਵੱਢ ਕੇ ਵਿਹਲੇ। ਆਹ ਪਈਆਂ ਨੇ ਲੱਦੀਆਂ ਦੇਖੋ ਟਰੈਕਟਰ ਤੇ। ਆਹ ਸੀ ਆਪਣੀ ਪਾਣੀ ਵਾਲੀ ਬੋਤਲ। ਤੇ ਉਹ ਹੁਣ ਬਸ ਚੱਲਦੇ ਆ ਘਰ ਨੂੰ ਤੇ ਫਿਰ ਉੱਥੇ ਮਿਲਦੇ ਆ।